ਮੱਘਰ ਦਾ ਮਹੀਨਾ ਚੱਲ ਰਿਹਾ ਬੇਟਾ। ਦੇਸੀ ਮਹੀਨੇ ਜਿਹੜੇ ਨਵੰਬਰ, ਦਸੰਬਰ, ਇਹ ਸਾਰੇ ਅੰਗਰੇਜ਼ੀ ਆ, ਆਪਣੇ ਦੇਸੀ ਮਹੀਨੇ ਆਪਾਂ ਅੱਗੇ ਵੀ ਗੱਲ ਕੀਤੀ ਹੈ। ਮੱਘਰ ਦਾ ਮਹੀਨਾ ਚੜ੍ਹਿਆ ਏ ਤੇ ਫੇਰ ਦਸੰਬਰ ਵਿੱਚ ਮੱਘਰ ਤੋਂ ਬਾਅਦ ਆਣਾ ਪੋਹ ਦਾ ਮਹੀਨਾ। ਤੇ ਮੱਘਰ ਦੇ ਮਹੀਨੇ ਵਿੱਚ ਥੋੜ੍ਹੀ ਥੋੜ੍ਹੀ ਗਰਮੀ ਜਿਹੜੀ ਇੱਥੇ ਸਟਾਰਟ ਹੋ ਜਾਂਦੀ ਹੈ। ਜੇ ਮੈਂ ਪੰਜਾਬ ਦੀ ਗੱਲ ਕਰਾਂ, ਉੱਥੇ ਠੰਡ ਸਟਾਰਟ ਹੋ ਜਾਂਦੀ ਹੈ। ਤੇ ਪੋਹ ਦੇ ਮਹੀਨੇ ਵਿੱਚ ਇੱਥੇ ਪੂਰੀ ਗਰਮੀ ਪੈਣੀ ਹੈ ਨਿਊਜ਼ੀਲੈਂਡ ਦੇ ਵਿੱਚ, ਤੇ ਇੰਡੀਆ ਪੰਜਾਬ ਦੇ ਵਿੱਚ ਪੂਰੀ ਠੰਡ ਪਊਗੀ। ਤੇ ਪੋਹ ਦੇ ਮਹੀਨੇ ਵਿੱਚ ਸਾਹਿਬਜ਼ਾਦੇ ਦੀ ਸ਼ਹਾਦਤ ਵੀ ਆਣੀ ਹੈ। ਆਪਾਂ ਉਹਨਾਂ ਦਿਨਾਂ ਦੇ ਦੌਰਾਨ ਉਹਨਾਂ ਬਾਰੇ ਗੱਲਾਂ ਕਰਾਂਗੇ ਤੇ ਇਤਿਹਾਸ ਨੂੰ ਆਪਾਂ ਯਾਦ ਕਰਾਂਗੇ। ਤੇ ਇਸ ਤੋਂ ਬਾਅਦ ਇੱਕ ਦੋ ਅੱਜ ਅਨਾਉਂਸਮੈਂਟਸ ਹੈ ਬੇਟਾ। ਇੱਕ ਤਾਂ ਲੰਗਰ ਹਾਲ ਵਿੱਚ ਜਦੋਂ ਆਪਾਂ ਲੰਗਰ ਛਕਣ ਜਾਣਾ, ਸਾਰਿਆਂ ਦੇ ਬ੍ਰੇਕ ਟਾਈਮ ਜਦੋਂ ਹੋਣੀ ਹੈ, ਥੋੜ੍ਹਾ ਜਿਹਾ ਸਕੂਲ ਦੇ ਸਾਰੇ ਅਧਿਆਪਕਾਂ ਨੇ ਡਿਸਕਸ ਕੀਤਾ ਹੈ ਡਿਸਿਪਲਿਨ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਕਿ ਆਪਾਂ ਡਿਸਿਪਲਿਨ ਜਿਹੜਾ ਮੇਨਟੇਨ ਰੱਖੀਏ, ਕਿਉਂਕਿ ਸਾਰੀਆਂ ਕਲਾਸਿਸ ਦੀ ਅਲੱਗ-ਅਲੱਗ ਸਮੇਂ ਤੇ ਬ੍ਰੇਕ ਹੁੰਦੀ ਹੈ। ਉਹ ਵੀ ਸੋਚਿਆ ਗਿਆ ਸੀ ਤਾਂ ਜੋ ਜਿਹੜੇ ਲੰਗਰ ਹਾਲ ਵਿੱਚ ਜਿਹੜੇ ਸੇਵਾਦਾਰ ਲੱਗੇ ਹੋਏ ਆ, ਉਹਨਾਂ ਲਈ ਵੀ ਸੌਖਾ ਹੋ ਜਾਵੇ ਤੇ ਸਾਰੀਆਂ ਕਲਾਸਾਂ ਵਾਰੋ ਵਾਰੀ ਆ ਕੇ ਲੰਗਰ ਛਕਣ। ਬਟ ਫਿਰ ਵੀ ਇਹ ਦੇਖਿਆ ਗਿਆ ਕਿ ਕਈ ਵਾਰੀ ਕਾਫੀ ਕੇਓਸ ਹੋ ਜਾਂਦਾ ਹੈ, ਬੱਚੇ ਕੋਈ ਆ ਰਿਹਾ, ਕੋਈ ਜਾ ਰਿਹਾ। ਹੁਣ ਜਿਹੜੇ ਬੱਚਿਆਂ ਦੀ ਗਿਣਤੀ ਵੀ ਸੁੱਖ ਨਾਲ ਵਧੀਆ ਪੰਜਾਬੀ ਸਕੂਲ ਦੇ ਵਿੱਚ, ਟੀਚਰ ਦੀਆਂ ਨਜ਼ਰਾਂ ਵੀ ਕਈ ਵਾਰ ਸਾਰੇ ਬੱਚਿਆਂ ਤੇ ਨਹੀਂ ਰਹਿੰਦੀਆਂ ਹੈਗੀਆਂ। ਪਹਿਲਾਂ ਤਾਂ ਬੇਟਾ ਤੁਹਾਨੂੰ ਇੱਕ ਗੱਲ ਜ਼ਰੂਰ ਯਾਦ ਕਰਾ ਦਈਏ, ਛੋਟੇ ਬੱਚੇ ਹੈ ਤੇ ਆਪਣੇ ਬਹੁਤੇ ਰੂਮ ਪੋਰਟੇਬਲਸ ਵਿੱਚ ਮੂਵ ਹੋ ਚੁੱਕੇ ਹੈ ਬਹੁਤੀਆਂ ਕਲਾਸਾਂ। ਜਦੋਂ ਤੁਸੀਂ ਉੱਥੋਂ ਆਉਣਾ, ਕਿਸੇ ਬੱਚੇ ਨੇ ਵੀ ਭੱਜ ਕੇ ਨਹੀਂ ਆਉਣਾ, ਕਿਉਂਕਿ ਇਹੀ ਟਾਈਮ ਹੈ ਪੰਜਾਬੀ ਸਕੂਲ ਦੇ ਦੌਰਾਨ ਜਦੋਂ ਸੰਗਤਾਂ ਵੀ ਆਉਂਦੀਆਂ, ਪੇਰੈਂਟਸ ਆਪਣੇ ਬੱਚਿਆਂ ਨੂੰ ਡ੍ਰੌਪ ਕਰਨ ਆਉਂਦੇ ਆ। ਸੋ ਉਹਨਾਂ ਨੇ ਵੀ ਧਿਆਨ ਰੱਖਣਾ ਹੈ, ਪਰ ਤੁਸੀਂ ਵੀ ਕਿ ਤੁਸੀਂ ਭੱਜ ਕੇ ਰੋਡ ਕ੍ਰੋਸ ਨਹੀਂ ਕਰਨੀ। ਉੱਥੇ ਖੜ੍ਹੇ ਹੋ, ਜ਼ੈਬਰਾ ਕ੍ਰੋਸਿੰਗ ਬਣੀ ਹੋਈ ਹੈ। ਤੇ ਆਪਣੇ ਪੇਰੈਂਟਸ ਨੂੰ ਵੀ ਰਿਮਾਈਂਡ ਕਰਾਉਣਾ, ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਜ਼ਰੂਰ ਬੱਚੇ ਜਦੋਂ ਕ੍ਰੋਸ ਕਰਦੇ ਆ ਉੱਥੇ ਪਲੀਜ਼ ਆਪਣੀਆਂ ਗੱਡੀਆਂ ਰੋਕ ਲਓ, ਤਾਂ ਕਿ ਆਪਾਂ ਧਿਆਨ ਰੱਖੀਏ ਕਿ ਕੋਈ ਵੀ ਬੱਚਾ ਅੱਗੋਂ ਜੇ ਲੰਘ ਰਿਹਾ ਹੈ। ਤੇ ਤੁਸੀਂ ਬੇਟਾ ਲੈਫਟ, ਰਾਈਟ, ਖੱਬੇ, ਸੱਜੇ ਦੋ ਤਿੰਨ ਵਾਰੀ ਚੈੱਕ ਕਰਕੇ ਫਿਰ ਤੁਰ ਕੇ ਵਾਕ ਕਰਕੇ ਰੋਡ ਕ੍ਰੋਸ ਕਰਨੀ ਹੈ, ਠੀਕ ਹੈ? ਇਹ ਜਦੋਂ ਤੁਸੀਂ ਮਤਲਬ ਵਾਸ਼ਰੂਮ ਵਗੈਰਾ ਜਾਣਾ ਹੈ। ਜੇ ਤੁਸੀਂ ਲੰਗਰ ਹਾਲ ਵਿੱਚ ਤੁਸੀਂ ਲਾਈਨ ਬਣਾ ਕੇ ਆਪਣੇ ਅਧਿਆਪਕ ਦੇ ਨਾਲ ਹੀ ਆਉਣਾ ਹੈ, ਟੀਚਰ ਦੇ ਨਾਲ ਆਉਣਾ, ਕਿਸੇ ਨੇ ਕਾਹਲੀ ਨਹੀਂ ਮਚਾਉਣੀ। ਸਾਰੇ ਬੱਚੇ ਧਿਆਨ ਰੱਖਿਆ ਕਰੋ ਕਿ ਸਾਡਾ ਕਲਾਸ ਦਾ ਟੀਚਰ ਕਿਹੜਾ ਹੈ, ਅਸੀਂ ਉਹਦੇ ਨਾਲ ਹੀ ਰਹਿਣਾ ਹੈ। ਸੋ ਐਦਾਂ ਹੀ ਆਉਣਾ ਹੈ, ਐਦਾਂ ਹੀ ਜਾਣਾ ਹੈ। ਸੋ ਇਹ ਥੋੜ੍ਹੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਤੇ ਲੰਗਰ ਹਾਲ ਦਾ ਜਿਹੜਾ ਪ੍ਰਬੰਧ ਮੈਂ ਗੱਲ ਕਰਨ ਲੱਗੀ ਸੀ ਕਿ ਸਾਰੇ ਕਲਾਸਾਂ ਦੀ ਡਿਫਰੈਂਟ ਡਿਫਰੈਂਟ ਟਾਈਮ ਬ੍ਰੇਕ ਹੁੰਦੀ ਸੀ, ਤੇ ਕੋਸ਼ਿਸ਼ ਕਰਨੀ ਸ਼ੁਰੂ ਅੱਜ ਆਪਾਂ ਕਰਾਂਗੇ ਐਕਸਪੈਰੀਮੈਂਟ, ਦੇਖੋ ਕਿ ਕਿੱਦਾਂ ਬਣਦਾ। ਫਿਰ ਆਪਾਂ 3-4 ਵੀਕ ਬਾਅਦ ਜਿਹੜਾ ਰਿਵਿਊ ਕਰਾਂਗੇ ਕਿ ਸਾਰੀਆਂ ਕਲਾਸਿਸ ਦੀ ਇੱਕੋ ਟਾਈਮ ਬ੍ਰੇਕ ਹੋਊਗੀ ਤੇ 3:30 ਵਜੇ ਅਰਾਊਂਡ। ਹਾਲੇ ਪੂਰੀ ਡਿਟੇਲ ਹੈ ਜਿਹੜੀ ਉਹ ਜਿਹੜੇ ਪ੍ਰਬੰਧਕ ਕਮੇਟੀ ਹੈ ਉਹ ਟੀਚਰਸ ਨੂੰ ਮੈਸੇਜ ਕਰਕੇ ਤੁਹਾਨੂੰ ਟੀਚਰਸ ਕਲਾਸਾਂ ਦੇ ਵਿੱਚ ਪ੍ਰੋਪਰ ਹਦਾਇਤਾਂ ਦੇਣਗੇ ਕਿ ਸਾਡਾ ਕਿੱਦਾਂ ਅਸੀਂ ਲੰਗਰ ਹਾਲ ਦੇ ਵਿੱਚ ਬ੍ਰੇਕ ਸਾਡੀ ਕਿੱਦਾਂ ਹੋਣੀ ਹੈ। ਸੋ ਸਾਰੀਆਂ ਕਲਾਸਿਸ ਆਉਣਗੀਆਂ, ਉੱਥੇ ਆਪਾਂ ਬੜੇ ਤਰੀਕੇ ਦੇ ਨਾਲ ਟੀਚਰਸ ਨੂੰ ਸੁਣ ਕੇ, ਕਿਸੇ ਬੱਚੇ ਨੇ ਭੱਜਣਾ ਨਹੀਂ ਹੈ ਤੇ ਗੱਲਾਂ ਨਹੀਂ ਕਰਨੀਆਂ। Listening is really important. ਤੁਸੀਂ ਸਾਰੇ ਟੀਚਰਸ ਨੂੰ ਸੁਣਨਾ ਹੈ ਕਿ ਸਾਨੂੰ ਕੀ ਹਦਾਇਤਾਂ ਦੇ ਰਹੇ, ਕੀ ਇੰਸਟਰਕਸ਼ਨਸ ਦੇ ਰਹੇ ਹੈ। ਉੱਦਾਂ ਬੈਠ ਕੇ ਆਪਾਂ ਲੰਗਰ ਛਕ ਕੇ ਫਿਰ ਬੜੇ ਹੀ ਤਰੀਕੇਬੱਧ ਦੇ ਨਾਲ ਆਪਾਂ ਜਿਹੜੇ ਆਪਣੇ ਭਾਂਡੇ ਚੁੱਕ ਕੇ ਰੱਖਣੇ ਆ, ਠੀਕ ਹੈ? ਸੇਵਾ ਦਾ ਇੱਕ ਕਨਸੈਪਟ ਹੈ ਨਾ ਕਿ ਆਪਾਂ ਉੱਥੇ ਗੰਦ ਨਹੀਂ ਪਾਉਣਾ ਹੈਗਾ।
ਆਪਣੀ ਜ਼ਿੰਮੇਵਾਰੀ ਆਪ ਲੈਣੀ ਹੈ। ਤੇ ਤੁਸੀਂ ਆਪਣੇ ਨਾਲ ਦੇ ਬੱਚੇ ਦਾ ਵੀ ਦੇਖੋ ਕਿ ਉਹ ਗਲਾਸ ਛੱਡ ਗਿਆ, ਕੋਈ ਗੱਲ ਨਹੀਂ, ਉਹ ਰੱਖ ਦਿਓ। ਇਹ ਸੇਵਾ ਦਾ ਕਨਸੈਪਟ ਹੈ ਆਪਣੇ। ਜਦੋਂ ਗੁਰੂ ਘਰ ਆਪਾਂ ਆਉਂਦੇ ਹਾਂ, ਆਪਾਂ ਗੁਰੂ ਘਰ ਨੂੰ ਕਲੀਨ ਰੱਖਣਾ ਹੁੰਦਾ ਹੈ। ਡਜ਼ਨਟ ਮੈਟਰ ਸਾਡਾ ਮੈਸ ਹੈ ਜਾਂ ਕਿਸੇ ਹੋਰ ਦਾ ਮੈਸ ਹੈ, ਠੀਕ ਹੈ? ਤਾਂ ਉਹਨੂੰ ਆਪਾਂ ਰੱਖਣਾ ਹੈ ਤੇ ਬੜੇ ਸਲੀਕੇਬਾਜ਼ ਤਰੀਕੇ ਦੇ ਨਾਲ ਲਾਈਨਾਂ ਬਣਾ ਕੇ ਆਪਣੇ ਅਧਿਆਪਕ ਦੀ ਵੇਟ ਕਰਨੀ ਹੈ ਤੇ ਫਿਰ ਆਪਣੇ ਕਲਾਸਾਂ ਵਿੱਚ ਵਾਪਸ ਜਾ ਕੇ ਪੜ੍ਹਾਈ ਸ਼ੁਰੂ ਕਰਨੀ ਹੈ। ਕਲੀਅਰ ਹੈ ਸਾਰੇ ਬੱਚਿਆਂ ਨੂੰ? ਸਿਰਫ ਮੈਂ ਤੁਹਾਨੂੰ ਇੱਕ ਸੰਖੇਪ ਵਿੱਚ ਜਾਣਕਾਰੀ ਦੇਣੀ ਹੈ, ਬਾਕੀ ਤੁਹਾਨੂੰ ਵਿਸਥਾਰਪੂਰਵਕ ਜਿਹੜਾ ਕਿ ਪੂਰੀ ਡਿਟੇਲਸ ਟੀਚਰਸ ਦੇਣਗੇ, ਉਹ ਸਭ ਨੇ ਧਿਆਨ ਰੱਖਣਾ। ਫਿਰ ਉਸ ਤੋਂ ਇਲਾਵਾ ਸਾਨੂੰ ਬੱਚਾ ਜਦੋਂ ਭੱਜਦਾ ਦਿਖਿਆ ਨਾ, ਫਿਰ ਟਰਬਲ ਵਿੱਚ ਆ ਜਾਣਾ, ਫਿਰ ਤੁਸੀਂ ਦੇਖ ਲਿਓ, ਠੀਕ ਹੈ? ਅਨੁਸ਼ਾਸਨ ਬਹੁਤ ਇੰਪੋਰਟੈਂਟ ਹੈ ਬੇਟਾ, ਚਾਹੇ ਆਪਾਂ ਦਰਬਾਰ ਹਾਲ 'ਚ ਬੈਠੇ ਹਾਂ, ਤੁਸੀਂ ਸਾਰੇ ਵਧੀਆ ਬੱਚੇ ਹੋ, ਚੰਗੇ, ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਹੁਣ ਬੈਠੇ ਆ। ਉਸੇ ਤਰ੍ਹਾਂ ਆਪਾਂ ਲੰਗਰ ਹਾਲ ਦੇ ਵਿੱਚ ਵੀ ਆਪਣਾ ਡਿਸਿਪਲਿਨ ਹੈ ਜਿਹੜਾ ਉਹ ਰੱਖਣਾ ਹੈ, ਆਰਾਮ ਦੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਕੇ, ਕਿਉਂਕਿ ਸਾਨੂੰ ਉਹ ਦੇਣ ਵਾਲਾ ਹੈ। ਜਿਹੜਾ ਅਸੀਂ ਰੋਟੀ ਵੀ ਖਾਂਦੇ ਹਾਂ, ਸਾਨੂੰ ਉਹ ਦਿੰਦਾ ਹੈ, ਪਰਮਾਤਮਾ ਦਿੰਦਾ ਹੈ, ਉਹ ਸਾਨੂੰ ਇੰਨੇ ਜੋਗਾ ਕਰਦਾ ਹੈ ਕਿ ਅਸੀਂ ਬੁਰਕੀ ਵੀ ਮੂੰਹ 'ਚ ਪਾਉਂਦੇ ਹਾਂ। ਸੋ ਉਹਦਾ ਸ਼ੁਕਰਾਨਾ ਕਰਕੇ ਆਪਾਂ ਲੰਗਰ ਛਕਣਾ, ਫਿਰ ਆਪਣੇ ਕਲਾਸਾਂ ਵਿੱਚ ਜਾਣਾ ਹੈ। ਇਹ ਸੀ ਖਾਸ ਅਨਾਉਂਸਮੈਂਟ। ਤੇ ਮੈਂ ਦੋ ਕਲਾਸਿਸ KGB ਤੇ ਥਰਡ C, ਉਹ ਬੇਟਾ ਇੱਥੇ ਬੈਠੀ ਰਹੂਗੀ, ਮੈਂ ਉਹਨੂੰ ਦੱਸਦੀ ਕਿ ਤੁਸੀਂ ਕਿਹੜੇ ਟੀਚਰ ਦੇ ਨਾਲ ਆਪਣੀ ਕਲਾਸਿਸ ਦੇ ਵਿੱਚ ਜਾਣਾ ਹੈ। ਬਾਕੀ ਰੈਸਟ ਜਿਵੇਂ ਆਪਾਂ ਹਰ ਵਾਰੀ ਜਾਂਦੇ ਹਾਂ, ਲਾਈਨਾਂ ਬਣਾ ਕੇ ਆਪਣੇ ਟੀਚਰਸ ਦੇ ਨਾਲ ਆਰਾਮ ਦੇ ਨਾਲ, ਕੋਈ ਭੱਜਣ ਦੀ ਲੋੜ ਨਹੀਂ ਹੈ, ਕੋਈ ਕਾਹਲੀ ਨਹੀਂ ਹੈ, ਕੋਈ ਰਸ਼ ਨਹੀਂ ਕਰਨਾ ਕਿ ਮੈਂ ਦੂਜੇ ਬੱਚੇ ਤੋਂ ਪਹਿਲਾਂ ਜਾ ਕੇ ਆਪਣੇ ਸ਼ੂਜ਼ ਪਾ ਲਵਾਂ। ਕੋਈ ਗੱਲ ਨਹੀਂ, ਸਭ ਨੇ ਪਹੁੰਚ ਜਾਣਾ, ਠੀਕ ਹੈ? ਕਲਾਸਿਸ ਦੇ ਵਿੱਚ ਆਰਾਮ ਦੇ ਨਾਲ ਜਾਣਾ ਹੈ। ਸੋ ਇਹਨਾਂ ਹੀ ਬੇਨਤੀਆਂ ਦੇ ਨਾਲ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।